ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਸਾਰੀਆਂ ਕਲੈਕਸ਼ਨਾਂ ਬਹੁਤ ਜ਼ਿਆਦਾ ਖੂਬਸੂਰਤ ਨੇ। 1000 ਰੁਪਏ ਦੇ ਵਿੱਚ ਵੈਲਵਟ ਦਾ ਤੁਹਾਨੂੰ ਸੂਟ ਮਿਲ ਜਾਏਗਾ। ਵੈਲਵਟ ਦੀ ਸ਼ਰਟ, ਵੈਲਵਟ ਦਾ ਬਾਟਮ ਤੇ ਵੈਲਵਟ ਦਾ ਹੀ ਨਾਲ ਤੁਹਾਨੂੰ ਜਿਹੜਾ ਸਟਾਲ ਮਿਲੇਗਾ। ਰੰਗ ਜਿਹੜੇ ਜਿਹੜੇ ਸੂਟਾਂ ਵਿੱਚ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਪਿਓਰ ਵੁਲਨ ਦੇ ਵਿੱਚ ਵਾਈਵਿੰਗ ਪ੍ਰਿੰਟ ਵਰਕ ਦੇ ਨਾਲ ਡਿਜ਼ਾਈਨਰ ਸ਼ਰਟ ਆਈ ਹੈ। ਕਲਾਕਾਰੀ ਵੁਲਨ ਸ਼ਾਲ ਆਇਆ ਤੇ ਵੁਲਨ ਦਾ ਹੀ ਬਾਟਮ ਆਇਆ। 1440 ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਉਹ ਫ੍ਰੀ ਨੇ। ਇਹ ਵੀ ਜਿਹੜੇ ਸੂਟ ਨੇ, ਪਿਓਰ ਵੁਲਨ ਵਾਈਵਿੰਗ ਦੇ ਵਿੱਚ ਆਏ ਨੇ, ਡਿਜ਼ਾਈਨਰ ਸੂਟ ਨੇ। 1400 ਰੁਪਏ ਰੇਟ ਹੈ। ਕਲਾਕਾਰੀ ਵੁਲਨ ਸ਼ਾਲ ਹੈ ਇਹਨਾਂ ਦੇ ਨਾਲ ਵੀ। 1400 ਰੁਪਏ ਇਹਨਾਂ ਸੂਟਾਂ ਦਾ ਰੇਟ ਹੈ। ਸ਼ਿਪਿੰਗ ਜਿਹੜੀ ਹੈ ਇਹਨਾਂ ਸੂਟਾਂ ਦੀ ਵੀ ਫ੍ਰੀ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ ਇਹਨਾਂ ਸੂਟਾਂ ਤੇ ਵੀ। ਪਿਓਰ ਪਸ਼ਮੀਨਾ ਦੀ ਸ਼ਰਟ ਆਈ ਹੈ, ਵਰਕ ਬਹੁਤ ਪਿਆਰਾ ਹੋਇਆ ਨਾਲ। 1150 ਰੁਪਏ ਦਾ ਰੇਟ ਹੈ। ਪਸ਼ਮੀਨਾ ਦਾ ਸ਼ਾਲ ਆਇਆ, ਵੁਲਨ ਦਾ ਬਾਟਮ ਆਇਆ। ਰੰਗ ਜਿਹੜੇ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਤੋਂ ਇਲਾਵਾ ਇਹਨਾਂ ਦੇ ਵਿੱਚ ਹੋਰ ਰੰਗ ਨਹੀਂ ਹੈਗੇ। ਬਾਕੀ ਤੁਸੀਂ ਕਿਸੇ ਸੂਟ ਦੀ ਕੁਐਰੀ ਕਰਨੀ ਹੈ ਤਾਂ ਮੈਂ ਉਹਦੇ ਲਈ ਆਪਣਾ ਨੰਬਰ ਦਿੱਤਾ ਆ। ਇਹ ਸੂਟ ਜਿਹੜਾ ਪਿਓਰ ਸ਼ਾਸ਼ਾ ਫੈਬਰਿਕ ਦੇ ਵਿੱਚ ਸਰਕੋਸਟਰੀ ਵਰਕ ਦੇ ਨਾਲ ਸ਼ਰਟ ਆਈ ਹੈ, ਸ਼ਿਫੋਨ ਦਾ ਦੁਪੱਟਾ ਹੈ, ਸ਼ੰਟੂਨ ਦਾ ਬਾਟਮ ਆਇਆ। 1400 ਰੁਪਏ ਰੇਟ ਹੈ। ਸ਼ਿਪਿੰਗ ਚਾਰਜਸ ਇਹਦੇ ਵੀ ਫ੍ਰੀ ਹੈ। ਆਲ ਓਵਰ ਇੰਡੀਆ ਜਿਹੜੇ ਕਿ ਸ਼ਿਪਿੰਗ ਹੈ ਉਹ ਬਿਲਕੁਲ ਫ੍ਰੀ ਹੈ। ਤੇ ਸੂਟ ਜਿਹੜੇ ਨੇ ਵਿਆਹਾਂ ਤੇ ਪਾਉਣ ਵਾਲੇ ਨੇ, ਬੜੇ ਸੋਹਣੇ ਰੰਗ ਨੇ, ਵਰਕ ਬਹੁਤ ਜ਼ਿਆਦਾ ਪਿਆਰਾ ਹੋਇਆ, ਬਾਟਮ ਪਲੇਨ ਆਏਗਾ। ਸਿੰਗਲ ਕਲਰ ਦੇ ਵਿੱਚ pure glass organza digital shirt ਆਈ, ਨਾਲ ਹੈਂਡ ਵਰਕ ਹੋਇਆ ਹੈ, ਸ਼ਿਫੋਨ ਦਾ ਦੁਪੱਟਾ ਹੈ, ਸ਼ੰਟੂਨ ਦਾ ਬਾਟਮ ਹੈ। 1260 ਰੁਪਏ ਦਾ ਰੇਟ ਹੈ। ਕੁਛ ਜਿਹੜੀਆਂ ਕਲੈਕਸ਼ਨਾਂ ਨੇ ਥੋੜ੍ਹੀਆਂ ਥੋੜ੍ਹੀਆਂ ਇੱਧਰ ਉੱਧਰ ਹੋ ਗਈਆਂ ਨੇ। ਰੰਗ ਜਿਹੜੇ ਜਿਹੜੇ ਜਿਨ੍ਹਾਂ ਵਿੱਚ ਹੈਗੇ ਨੇ, ਮੈਂ ਉਹੀ ਉਹੀ ਐਡ ਕੀਤੇ ਨੇ। ਤੁਸੀਂ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਜਾਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਛ ਵੀ ਜਾਣਨਾ ਚਾਹੁੰਦੇ ਹੋ, ਡਿਸਕ੍ਰਿਪਸ਼ਨ ਜਾਣਨੀ ਅਗਰ ਕਿਸੇ ਦੀ ਨਹੀਂ ਸਮਝ ਲੱਗ ਰਹੀ, ਤਾਂ ਉਹਦੇ ਲਈ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ, ਸਕਰੀਨਸ਼ੋਟ ਜ਼ਰੂਰ ਸੈਂਡ ਕਰ ਦੇਣਾ ਜਿਸ ਵੀ ਕਲੈਕਸ਼ਨ ਦੀ ਤੁਸੀਂ ਕੁਐਰੀ ਕਰਨੀ ਹੈ। ਬਿਨਾਂ ਸਕਰੀਨਸ਼ੋਟ ਤੋਂ ਜਿਹੜੀਆਂ ਕਲੈਕਸ਼ਨਾਂ ਦੇ ਬਾਰੇ ਵਿੱਚ ਨਹੀਂ ਪਤਾ ਚੱਲਦਾ। ਜੇਕਰ ਸਟੇਟਸ ਵੇਖਣਾ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ। ਤੁਹਾਨੂੰ ਜਿਹੜੀਆਂ ਡੇਲੀ ਦੀਆਂ ਸੂਟਾਂ ਦੀਆਂ ਅਪਡੇਟਸ ਨੇ ਉਹ ਸ਼ੋਅ ਹੋ ਜਾਇਆ ਕਰਨਗੀਆਂ। ਜਿਹੜੇ ਜਿਹੜੇ ਰੰਗ, ਮੋਸਟਲੀ ਜਿਹੜੇ ਸੂਟ ਨੇ ਇਹਨਾਂ ਵਿੱਚ ਚਾਰ ਚਾਰ ਰੰਗ ਨੇ, ਬਾਕੀ ਜਿਨ੍ਹਾਂ ਵਿੱਚ ਹੋਰ ਕੋਈ ਰੰਗ ਹੈਗਾ ਉਹ ਮੈਂ ਇੱਥੇ ਐਡ ਕੀਤੇ ਹੋਏ ਨੇ। ਅੱਗੇ ਪਿੱਛੇ ਥੋੜ੍ਹੇ ਐਡ ਹੋ ਗਏ ਨੇ, ਪਰ ਰੰਗ ਜਿਹੜੇ ਸਾਰੇ ਹੀ ਮੈਂ ਇੱਥੇ ਐਡ ਕੀਤੇ ਹੋਏ ਨੇ। ਇਹ ਥੋੜ੍ਹੇ ਹੈਵੀ ਸੂਟ ਨੇ, 1900 ਰੁਪਏ ਇਹਨਾਂ ਦਾ ਰੇਟ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.